ਬਹੁਤ ਵੱਡੀ ਖਬਰ ਹੈ, ਜਿਵੇਂ ਕਿ DIG ਭੁੱਲਰ ਕਹਿੰਦੇ ਜੀ ਉਹਦੇ ਰਿਮਾਂਡ ਤੋਂ ਬਾਅਦ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਯਾਨੀ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ। ਯਾਨੀ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ ਔਰ ਦੂਜੇ ਪਾਸੇ ਬਾਹਰ ਸੁਖਬੀਰ ਸਿੰਘ ਬਾਦਲ ਨੇ। ਤਾਂ ਹੁਣ ਇੱਕ ਪਾਸੇ DIG ਭੁੱਲਰ ਦਾ ਰਿਮਾਂਡ ਸੀਬੀਆਈ ਨੂੰ ਮਿਲ ਚੁੱਕਿਆ ਸੀ, ਜਿਹਦੇ ਵਿੱਚ ਨਾਲ ਨਾਲ ਉਹਦੇ ਸਾਥੀ ਦਾ ਵੀ ਰਿਮਾਂਡ ਮਿਲਿਆ ਸੀ। ਤਾਂ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਕਈ ਮੰਤਰੀਆਂ ਦੀ ਆਸ਼ੰਕਾ ਪਹਿਲੇ ਹੀ ਪੰਜਾਬ ਦੇ ਪੱਤਰਕਾਰ ਬਹੁਤ ਸਾਰੇ ਲੋਕ ਲਾ ਰਹੇ ਸੀ। ਕਹਿੰਦੇ ਜੀ ਕਈ ਸਾਰੇ ਮੰਤਰੀਆਂ ਦਾ ਨਾਮ ਲਊਗਾ ਔਰ ਬਹੁਤ ਸਾਰੇ ਲੀਡਰਾਂ ਦਾ ਨਾਮ ਲਊਗਾ, ਪਤਾ ਨਹੀਂ ਕਿਹੜੇ ਕਿਹੜੇ ਲੀਡਰ ਹਲੇ ਹੋਰ ਫਸਣੇ ਹਲੇ ਬਾਕੀ ਨੇ। ਕਈ ਆਈਪੀਐਸ ਆਫੀਸਰਾਂ ਦਾ ਵੀ ਨਾਮ ਆਉਣਾ ਹਲੇ ਬਾਕੀ ਹੈ। ਇਹ ਗੱਲਾਂ ਦੇ ਅੰਕੜੇ ਬਹੁਤ ਸਾਰੇ ਦਿਨ ਪਹਿਲਾਂ ਵੀ ਤੁਸੀਂ ਅਕਸਰ ਖਬਰਾਂ ਦੇ ਵਿੱਚ ਦੇਖਿਆ। ਤਾਂ ਹੁਣ ਇੱਥੇ ਆ ਜਾਓ ਜੀ, ਕਹਿੰਦੇ ਕਿਹੜੇ ਕਿਹੜੇ ਲੀਡਰ ਨੇ ਜਿਹੜੇ ਫਸ ਸਕਦੇ ਨੇ ਔਰ ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੇ ਵੱਲ ਸ਼ੱਕ ਦੀ ਸੂਈ ਸਭ ਤੋਂ ਜ਼ਿਆਦਾ ਘੁੰਮ ਰਹੀ ਸੀ। ਕਿਉਂ ਘੁੰਮ ਰਹੀ ਸੀ? ਦਰਅਸਲ ਦੇ ਵਿੱਚ ਜਿਹੜੇ DIG ਭੁੱਲਰ ਸਾਹਿਬ ਨੇ, ਇਹਨਾਂ ਦੇ ਰਾਜ ਦੇ ਅੰਦਰ ਉਹ ਆਫੀਸਰ ਬਣੇ ਸੀ, ਕਿਉਂਕਿ ਅੱਜ ਦੀ ਸਰਕਾਰ ਦੇ ਉੱਤੇ ਬਹੁਤ ਸਾਰੇ ਲੋਕ ਤਾਂ ਦੋਸ਼ ਲਾ ਰਹੇ ਨੇ, ਕਈ ਪੱਤਰਕਾਰ ਵੀ ਲਾ ਰਹੇ ਸੀ ਔਰ ਹੁਣ ਵੀ ਲਾ ਰਹੇ ਨੇ। ਕਹਿੰਦੇ ਜੀ ਇਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਰਾਜ ਦੇ ਅੰਦਰ ਆਫੀਸਰ ਫੜੇ ਗਏ ਨੇ, ਜਿਵੇਂ DIG ਭੁੱਲਰ ਤੋਂ ਬਾਅਦ ਕਈ ਸਾਰੇ ਹੋਰ ਮੁਲਾਜ਼ਮ ਫੜੇ ਜਾਂਦੇ ਨੇ, ਇੱਕ ਐਸਐਚਓ ਵੀ ਫੜਿਆ ਜਾਂਦਾ, ਜਿਹਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਵੀ ਕਰ ਚੁੱਕਿਆ। ਤਾਂ ਹੁਣ DIG ਭੁੱਲਰ ਸਾਹਿਬ ਕਿਹੜੇ ਕਿਹੜੇ ਬੰਦੇ ਦਾ ਨਾਮ ਲੈ ਰਹੇ ਨੇ ਔਰ ਕਿਹੜਿਆਂ ਦੀ ਸ਼ੰਕਾ ਹਲੇ ਹੋਰ ਹੈ, ਆ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਬੜੀ ਹੀ ਅਹਿਮ ਹੈ, ਸੁਣੋ।
ਹੁਣ ਗੱਲ ਇਕੱਲੀ ਅਫਸਰਾਂ ਤੱਕ ਸੀਮਤ ਨਹੀਂ ਰਹੀ, ਨਿਆਂਇਕ ਅਧਿਕਾਰੀਆਂ ਤੱਕ ਸੀਮਤ ਨਹੀਂ ਰਹੀ, ਹੁਣ ਕਈ ਸੱਤਾ ਧਿਰ ਦੇ ਲੀਡਰਾਂ ਵੱਲ ਵੀ ਸੂਈ ਜਾ ਸਕਦੀ ਹੈ।
ਲਓ ਜੀ, ਇੱਥੇ ਤਾਂ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਲ ਕਿਹੜੇ ਕਿਹੜੇ ਮੁਲਾਜ਼ਮਾਂ ਦੇ ਨਾਲ ਔਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਇਹ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਸ਼ੰਕਾ ਸੀ। ਪਰ ਵਿੱਚ ਕਹਿੰਦੇ ਜੀ ਹੁਣ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਵੀ ਹੋ ਸਕਦੇ ਨੇ, ਕੁਝ ਅਫਸਰ ਵੀ ਹੋ ਸਕਦੇ ਨੇ ਇਹਨਾਂ ਦੇ ਰਾਜ ਦੇ ਅੰਦਰ, ਕਿ ਜਿਹੜਾ ਕਿ ਜਿਹੜਾ DIG ਭੁੱਲਰ ਸਾਹਿਬ ਉਹਨਾਂ ਦਾ ਨਾਮ ਲੈ ਸਕਦੇ ਨੇ। ਪਰ ਇੱਥੇ ਸਭ ਤੋਂ ਵੱਡੀ ਸ਼ੰਕਾ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਵੱਲ ਨੂੰ ਸ਼ੱਕ ਦੀ ਸੂਈ ਜ਼ਿਆਦਾ ਘੁੰਮ ਰਹੀ ਸੀ। ਕਿਉਂ? ਕਿਉਂਕਿ ਉਹਨਾਂ ਦੇ ਰਾਜ ਦੇ ਅੰਦਰ DIG ਭੁੱਲਰ ਸਾਹਿਬ ਅਫਸਰ ਬਣਦੇ ਨੇ। ਅਕਾਲੀ ਦਲ ਨੇ ਪੱਚੀ ਸਾਲ ਤੱਕ ਦੇਖੋ ਪੰਜਾਬ ਦੇ ਅੰਦਰ ਰਾਜ ਕੀਤਾ, ਇਹ ਅਕਸਰ ਸਾਰਾ ਪੰਜਾਬ ਜਾਣਦਾ। ਪਰ ਜਿੰਨੇ ਵੀ ਅਫਸਰ ਇਹਨਾਂ ਦੇ ਰਾਜ ਦੇ ਅੰਦਰ ਅੱਜ ਫੜੇ ਜਾ ਰਹੇ ਨੇ, ਉਹਨਾਂ ਦਾ ਦੋਸ਼ ਸਿੱਧਾ ਸਰਕਾਰ ਮੌਜੂਦਾ ਭਗਵੰਤ ਮਾਨ ਮੁੱਖ ਮੰਤਰੀ ਤੇ ਲੱਗ ਰਿਹਾ। ਕਹਿੰਦੇ ਜੀ ਇਹ ਤਾਂ ਮੁੱਖ ਮੰਤਰੀ ਦਾ ਬੰਦਾ, ਇਹ ਤਾਂ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਫੜਿਆ ਗਿਆ। ਪਰ ਇਹਦੇ ਪਰਦੇ ਪਿਛਲਾ ਸੱਚ ਕੀ ਹੈ, ਉਹਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ।
ਕਿਉਂਕਿ ਪੰਜਾਬ ਭਰ ਦੇ ਵਿੱਚ ਬਾਦਲਾਂ ਨੇ ਕਈ ਸਾਰੇ ਪੱਤਰਕਾਰ ਖਰੀਦ ਲਏ ਨੇ। ਇੱਕ ਖਬਰ ਮੈਂ ਤੁਹਾਡੇ ਨਾਲ ਦੁਪਹਿਰੇ ਵੀ ਸਾਂਝੀ ਕਰ ਚੁੱਕਿਆ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਇਹਨਾਂ ਦੇ ਪੱਤਰਕਾਰ ਆ ਜਿਹੜੇ, ਉਹਨਾਂ ਨੇ ਇੱਕ ਖਬਰ ਲਾ ਦਿੱਤੀ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ। ਯਾਨੀ ਉਹਨਾਂ ਨੇ ਕਿਹਾ ਸੀ, ਕਹਿੰਦੇ ਜੀ ਬੂਟ ਪੁਲਿਸ ਰਾਖੀ ਕਰੂਗੀ ਇਹਨਾਂ ਦੇ ਬੂਟਾਂ ਦੀ, ਤੇ ਹੁਣ ਕਹਿੰਦੇ ਜੀ ਦੇਖੋ ਮੁੱਖ ਮੰਤਰੀ ਦਾ ਕਿਹੜਾ ਰੁਤਬਾ ਕਿ ਉਹਦੇ ਬੂਟਾਂ ਦੀ ਵੀ ਪੁਲਿਸ ਰਾਖੀ ਕਰਦੀ ਹੈ। ਤਾਂ ਉਹ ਖਬਰ ਬਿਲਕੁਲ ਝੂਠ ਨਿਕਲ ਗਈ ਸੀ ਤੇ ਮੈਂ ਉਹਦਾ ਤੁਹਾਡੇ ਸਾਹਮਣੇ ਖੁਲਾਸਾ ਕੀਤਾ ਸੀ ਕਿ ਇੱਕ ਪੁਲਿਸ ਮੁਲਾਜ਼ਮ ਦੇ ਥਰੂ ਉਹ ਗੱਲ ਦੱਸੀ ਜਾਂਦੀ ਹੈ ਮੀਡੀਆ ਦੇ ਵਿੱਚ ਕਿ ਭਾਈ ਅਸੀਂ ਕੋਈ ਰਾਖੀ ਨਹੀਂ ਕਰਦੇ, ਇਹ ਖਬਰ ਝੂਠ ਲੱਗੀ ਹੈ। ਤੇ ਲਾਈ ਕਿਹਨੇ ਹੈ? ਮਨਿੰਦਰ ਸਿੰਘ ਸਿੱਧੂ, ਲੋਕ ਆਵਾਜ਼ ਟੀਵੀ ਦਾ ਪੱਤਰਕਾਰ ਹੈ, ਜਿਹੜਾ ਬਾਦਲਾਂ ਦਾ ਚੇਲਾ ਕਹਿ ਲੋ ਚਾਹੇ ਚਮਚਾ ਕਹਿ ਲੋ, ਕਿਉਂਕਿ ਅਕਸਰ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਖੁਦ ਆਪਣੇ ਮੂੰਹੋਂ ਦੱਸ ਚੁੱਕੇ ਨੇ। ਦੇਖੋ, ਨਿਰਪੱਖ ਪੱਤਰਕਾਰੀ ਕਰਨਾ ਹਰ ਇੱਕ ਬੰਦੇ ਦਾ ਧਰਮ ਹੈ। ਇੱਕ ਸੱਚੀ ਖਬਰ ਨੂੰ ਪੂਰੇ ਪੰਜਾਬ ਵਾਸੀਆਂ ਦੇ ਮੂਹਰੇ ਧਰਨਾ ਇੱਕ ਬਹੁਤ ਵੱਡਾ ਫਰਜ਼ ਹੈ ਇੱਕ ਪੱਤਰਕਾਰ ਦੇ ਹੋਣ ਦੇ ਨਾਤੇ। ਪਰ ਇਸੇ ਖਬਰ ਨੂੰ ਤੋੜ ਮਰੋੜ ਕੇ ਉਹਨੇ ਪੇਸ਼ ਕੀਤਾ ਤਾਂ ਉਹਦੀ ਪੋਲ ਖੁੱਲ ਗਈ। ਕਿਉਂ? ਕਿਉਂਕਿ ਉਹ ਬਾਦਲਾਂ ਦੀ ਪ੍ਰਸ਼ੰਸਾ ਜ਼ਿਆਦਾ, ਮੁੱਖ ਮੰਤਰੀ ਦੀ ਖਿਲਾਫਤਾ ਬਹੁਤ ਜ਼ਿਆਦਾ ਕਰਦਾ। ਕਿਉਂ? ਕਿਉਂਕਿ ਉਹਨੂੰ ਬਹੁਤ ਵੱਡੇ ਪੱਧਰ ਤੇ ਕਹਿੰਦੇ ਜੀ ਪੈਸਾ ਮਿਲਿਆ, ਇਸ ਕਰਕੇ ਪੰਜਾਬ ਦੇ ਅੰਦਰ ਇਹਨਾਂ ਪੱਤਰਕਾਰਾਂ ਨੂੰ ਬਾਦਲਾਂ ਨੇ ਛੱਡਿਆ। ਤਾਂ ਹੁਣ ਬਾਦਲਾਂ ਦੀ ਪੋਲ ਕਿਵੇਂ ਖੁੱਲਦੀ ਆ? D I G Bhullar, Bikram Singh Majithia ਔਰ ਸੁਖਬੀਰ ਸਿੰਘ ਬਾਦਲ ਦੀ ਨੇੜਤਾ ਉਹਨਾਂ ਦੇ ਨਾਲ ਹੈਗੀ ਹੈ। ਕਿਉਂ? ਕਿਉਂਕਿ ਉਹਨਾਂ ਦੇ ਰਾਜ ਦੇ ਅੰਦਰ ਕਹਿੰਦੇ ਜੀ ਸਰਕਾਰੀ ਗੱਡੀਆਂ ਦੇ ਵਿੱਚ ਚਿੱਟਾ ਲੈ ਕੇ ਜਾਂਦੇ ਸੀ ਬਿਕਰਮ ਸਿੰਘ ਮਜੀਠੀਏ ਦੇ ਨਾਲ ਉਸ ਵਕਤ ਭੋਲਾ ਵੀ ਮੌਜੂਦ ਸੀ, ਜਿਸ ਵਕਤ ਕਹਿੰਦੇ ਜੀ ਟਰੱਕਾਂ ਦੇ ਵਿੱਚ ਭੁੱਕੀ ਦੇ ਭਰ ਭਰ ਕੇ ਟਰੱਕ ਲੈ ਕੇ ਜਾਂਦੇ ਸੀ। ਤਾਂ ਉਹਦਾ ਖੁਲਾਸਾ ਭੋਲੇ ਨੇ ਕੀਤਾ ਸੀ ਕਿ ਮੇਰੇ ਨਾਲ ਬਿਕਰਮ ਸਿੰਘ ਮਜੀਠੀਆ ਤਸਕਰੀ ਦੇ ਵਿੱਚ ਮੌਜੂਦ ਹੈ। ਤਾਂ ਬਾਦਲਾਂ ਨੇ ਉਸ ਗੱਲ ਨੂੰ ਘੁਮਾ ਦਿੱਤਾ, ਕਹਿੰਦੇ ਜੀ ਇਹ ਤਾਂ ਅਸੀਂ ਫੜਿਆ, ਇਹ ਤਾਂ ਸਾਡੇ ਖਿਲਾਫ ਜਾਣਬੁੱਝ ਕੇ ਬੋਲਦਾ। ਪਰ ਨਹੀਂ, ਕਿਉਂਕਿ ਹਾਈ ਕੋਰਟ ਦੇ ਅੰਦਰ ਭੋਲੇ ਨੇ ਬਿਆਨ ਦਿੱਤਾ ਸੀ, ਕਹਿੰਦਾ ਮੇਰੇ ਨਾਲ ਬਿਕਰਮ ਮਜੀਠੀਆ ਮੌਜੂਦ ਹੈ, ਅੱਗੇ ਸਾਡੇ ਸਰਕਾਰੀ ਗੱਡੀਆਂ ਹੁੰਦੀਆਂ ਸੀ, ਪਿੱਛੇ ਸਾਡੇ ਭੁੱਕੀ ਦੇ ਭਰੇ ਟਰੱਕ ਚੱਲਦੇ ਸੀ। ਇਸ ਗੱਲ ਨੂੰ ਬਾਦਲਾਂ ਨੇ ਦੱਬਣ ਦੀ ਤੇ ਕੁਚਲਣ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਦੇ ਅੰਦਰ ਇਸ ਗੱਲ ਨੇ ਵੱਡੇ ਪੱਧਰ ਦੇ ਉੱਤੇ ਇੱਕ ਮੁਹਿੰਮ ਰਚ ਦਿੱਤੀ ਕਿ ਭਾਈ ਇਹਦਾ ਸੱਚ ਹੈ ਜਿਹੜਾ ਉਹ ਪੂਰਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਗਿਆ। ਤੇ ਪੰਜਾਬ ਦੀ ਵਿਜੀਲੈਂਸ ਬਿਊਰੋ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਖੁਲਾਸਾ ਕਰ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ, ਦੇਖੋ ਹੁਣ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਕਿਉਂ ਨਹੀਂ ਆ ਰਿਹਾ? ਕਿਉਂਕਿ ਵਿਜੀਲੈਂਸ ਬਿਊਰੋ ਨੇ ਉਹਦੇ ਹੱਥ ਪੈਰ ਚਾਰੇ ਪਾਸੇ ਬੰਨੇ ਹੋਏ ਨੇ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਜੀ ਕਹਿੰਦੇ ਜੀ ਇਹਨੂੰ ਜਿਵੇਂ ਬੰਦੀ ਸਿੰਘ ਬੱਤੀ ਬੱਤੀ ਤੇਤੀ ਤੇਤੀ ਸਾਲ ਤੋਂ ਅੰਦਰ ਨੇ, ਉਸੇ ਹੀ ਪ੍ਰਕਾਰ ਪੰਜਾਬ ਦੇ ਲੋਕ ਮੰਗ ਕਰ ਰਹੇ ਨੇ। ਕਹਿੰਦੇ ਜੀ ਇਹਨੂੰ ਵੀ ਡਿਬਰੂਗੜ੍ਹ ਦੇ ਵਿੱਚ ਸਿੱਟੋ, ਪੰਜਾਬ ਦਾ ਦੋਸ਼ੀ ਹੈ। ਇਹ ਅਕਸਰ ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਸਾਹਮਣੇ ਦੱਸਦਾ ਹੀ ਰਹਿੰਦਾ। ਸੋ ਜਿੰਨੇ ਵੀ ਭੈਣ ਭਰਾ ਤੁਸੀਂ ਇਸ ਖਬਰ ਨੂੰ ਸੁਣ ਰਹੇ ਹੋ, ਸ਼ੇਅਰ ਜ਼ਰੂਰ ਕਰਨੀ ਆ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।